Hello viewers, welcome to the next video. English ਦੇ ਵਿੱਚ meaning of personality, definition of personality, characteristics of personality, ਵਿਸ਼ੇਸ਼ਤਾਵਾਂ ਸਭ ਆਲਰੇਡੀ ਅਪਲੋਡਡ ਹਨ, ਪਰ ਪੰਜਾਬੀ ਮੀਡੀਅਮ ਦੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ। ਇਸ ਲਈ ਪੰਜਾਬੀ ਦੇ ਵਿੱਚ ਪਰਸਨੈਲਿਟੀ ਦਾ ਮੀਨਿੰਗ ਆਲਰੇਡੀ ਅਪਲੋਡ ਕਰ ਚੁੱਕੀ ਹਾਂ। ਇਸ ਦੇ ਕੀ ਕਰੈਕਟਰਿਸਟਿਕਸ ਹਨ, ਕੀ ਵਿਸ਼ੇਸ਼ਤਾਵਾਂ ਹਨ ਵਿਅਕਤੀਤਵ ਦੀਆਂ, ਉਹ ਅਸੀਂ ਅੱਜ ਡਿਸਕਸ ਕਰਾਂਗੇ। ਯੂਨੀਕ, ਜੋ ਪਰਸਨੈਲਿਟੀ ਹੈ ਉਹ ਹਰ ਇੱਕ ਪਰਸਨ ਦੀ ਯੂਨੀਕ ਹੁੰਦੀ ਹੈ, ਮਤਲਬ ਅਦੁੱਤੀਪਣ। ਅਦੁੱਤੀ ਮਤਲਬ ਵੱਖਰਾ ਜਿਹਾ, ਕੋਈ ਵੀ ਦੋ ਪਰਸਨ ਇੱਕੋ ਜਿਹੇ ਨਹੀਂ ਹੁੰਦੇ। ਬੇਟਾ, ਛੇ ਮਾਰਕਸ ਲਈ ਤੁਸੀਂ ਲਿਖਣਾ ਹੈ, ਆਏਗਾ ਕਿਵੇਂ? Define personality and its characteristics, ਹਨਾ, ਡਿਸਕਸ it's ਕਰੈਕਟਰਿਸਟਿਕਸ। ਤਾਂ ਛੇ ਨੰਬਰ ਲਈ ਉਸੇ ਤਰੀਕੇ ਨਾਲ ਦੋ ਨੰਬਰ ਲਈ ਤੁਸੀਂ ਡੈਫੀਨੇਸ਼ਨ ਪ੍ਰੋਪਰ ਲਿਖ ਦਿਓ ਤੇ ਚਾਰ ਨੰਬਰ ਲਈ ਪ੍ਰੋਪਰ ਕਰੈਕਟਰਿਸਟਿਕਸ ਲਿਖ ਸਕਦੇ ਹੋ, ਹਨਾ, ਜਾਂ define personality, what are its type, different type of personality, ਉਹ ਵੀ ਅਸੀਂ ਇਸੇ ਵੀਡੀਓ 'ਚ ਕਰਾਂਗੇ, ਤਾਂ ਉਸ ਤਰੀਕੇ ਨਾਲ ਤੁਸੀਂ ਮੈਨੇਜ ਕਰ ਸਕਦੇ ਹੋ। ਸੈਕਿੰਡ ਵਨ ਹੈ ਡਾਇਨਾਮਿਕ। ਜੋ ਪਰਸਨੈਲਿਟੀ ਹੈ ਗਤੀਸ਼ੀਲ ਹੈ, ਇਹ ਕਦੇ ਵੀ ਇੱਕੋ ਜਿਹੀ ਨਹੀਂ ਰਹਿੰਦੀ। ਸਾਡੀ ਜ਼ਿੰਦਗੀ ਦੇ ਹਿਸਾਬ ਨਾਲ ਇਹ ਲਾਈਫ ਲੌਂਗ ਪ੍ਰੋਸੈਸ ਹੈ। ਜਿਵੇਂ ਜਿਵੇਂ ਸਾਡੀ ਜ਼ਿੰਦਗੀ ਬਦਲਦੀ ਹੈ, ਸਾਡੇ ਵਿਅਕਤੀਤਵ ਬਦਲਦਾ ਰਹਿੰਦਾ ਹੈ। ਅਸੀਂ ਜਿਵੇਂ ਜਿਵੇਂ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਵਿਚਰਦੇ ਹਾਂ, ਉਵੇਂ ਉਵੇਂ ਜੋ ਪਰਸਨੈਲਿਟੀ ਹੈ ਸਾਡੀ ਡਿਵੈਲਪ ਹੁੰਦੀ ਰਹਿੰਦੀ ਹੈ। Then ਏਕੀਕਰਨ ਤੇ ਸੰਗਠਨ, ਇੰਟੀਗ੍ਰੇਸ਼ਨ ਐਂਡ ਆਰਗੇਨਾਈਜੇਸ਼ਨ। ਵਿਅਕਤੀਤਵ ਕੀ ਹੈ? ਸਾਡਾ ਸਰੀਰਕ, ਮਾਨਸਿਕ, ਭਾਵਨਾਤਮਿਕ ਤੇ ਸਮਾਜਿਕ, ਮੀਨਸ ਫਿਜ਼ੀਕਲ, ਇਮੋਸ਼ਨਲ ਤੇ ਸੋਸ਼ਲ ਜੋ ਹੈ ਸਾਡਾ ਵਿਕਾਸ ਹੈ, ਜੋ ਟਰਨ ਬਾਈ ਟਰਨ ਅਸੀਂ ਕਰਦੇ ਹਾਂ ਵੱਖਰੇ ਵੱਖਰੇ ਤਰੀਕੇ ਨਾਲ। ਇਸ ਦੇ ਵੱਖ-ਵੱਖ ਹਿੱਸੇ ਕੀਤੇ ਹੀ ਨਾ ਨਹੀਂ ਜਾ ਸਕਦੇ। ਪਰਸਨੈਲਿਟੀ ਇਹਨਾਂ ਸਾਰੇ ਹੀ ਗੁਣਾਂ ਦਾ ਸੁਮੇਲ ਹੈ। ਅੱਗੇ ਹੈ ਸੈਲਫ ਕੌਨਸ਼ੀਅਸਨੈਸ, ਆਤਮ ਚੇਤਨਤਾ। ਵਿਅਕਤੀਤਵ ਜੋ ਹੈ ਦੀ ਮੁੱਖ ਵਿਸ਼ੇਸ਼ਤਾ ਹੈ ਕਿ ਸੈਲਫ ਕੌਨਸ਼ੀਅਸ ਹੈ, ਕਿ ਇਨਸਾਨ ਨੂੰ ਪਤਾ ਹੈ ਕਿ ਮੈਂ ਕੀ ਹਾਂ, ਮੈਨੂੰ ਕਿਸ ਜਗ੍ਹਾ 'ਤੇ ਕਿਸ ਲੋੜ ਦੀ, ਕਿਸ ਚੀਜ਼ ਦੀ ਲੋੜ ਹੈ। ਇੱਕ ਸਿਆਣਾ ਆਦਮੀ ਸਮਾਜ ਰਾਹੀਂ ਕੀਤੀ ਗਈ ਪ੍ਰਸ਼ੰਸਾ ਜਾਂ ਨਿੰਦਾ ਜਾਂ ਸਫਲਤਾ ਜਾਂ ਅਸਫਲਤਾ ਰਾਹੀਂ ਆਪਣੇ ਜੀਵਨ ਦੀ ਆਲੋਚਨਾ ਕਰਦਾ ਹੈ ਅਤੇ ਹਾਲਾਤ ਦੇ ਅਨੁਕੂਲ ਬਣਨ ਦਾ ਯਤਨ ਕਰਦਾ ਹੈ। ਸਹੀ ਪਰਸਨੈਲਿਟੀ ਉਹੀ ਹੈ ਜਿਹੜਾ ਕਿ ਸਮੇਂ ਦੇ ਹਿਸਾਬ ਨਾਲ, ਸਮਾਜ ਦੇ ਹਿਸਾਬ ਨਾਲ ਆਪਣੇ ਆਪ ਨੂੰ ਐਡਜਸਟ ਕਰ ਲਵੇ ਤੇ ਆਪਣੇ ਆਪ ਨੂੰ ਸਮਝਾ ਲਵੇ। ਸੋ ਨੈਕਸਟ ਪੁਆਇੰਟ is, ਇਹ ਆਏਗਾ ਇੱਕ ਇਕਸਾਰਤਾ। ਇਕਸਾਰਤਾ ਮਤਲਬ ਕੰਸਿਸਟੈਂਸੀ। ਵੁੱਡਵਰਥ ਨੇ ਕੀ ਕਿਹਾ ਹੈ? ਉਹਨਾਂ ਦੇ ਕਥਨਾਂ ਦੇ ਅਕੋਰਡਿੰਗ ਵਿਅਕਤੀਤਵ ਇਕਸਾਰਤਾ ਕੀ ਹੈ? ਵਿਅਕਤੀਤਵ ਦਾ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਹੈ, ਪਰ ਸਾਡੇ ਅੰਦਰ ਕੁਝ ਬੇਸਿਕ ਕੁਆਲਿਟੀਜ਼ ਹੁੰਦੀਆਂ ਜਿਹੜੀਆਂ ਕਦੀ ਵੀ ਚੇਂਜ ਨਹੀਂ ਹੁੰਦੀਆਂ, ਉਹ ਸਾਡੇ ਵਿਅਕਤੀਤਵ ਦੇ ਨਾਲ ਚੱਲਦੀਆਂ। ਨੈਕਸਟ ਹੈ ਪਰਸਿਸਟੈਂਸ ਮੀਨਸ ਦ੍ਰਿੜਤਾ। ਦ੍ਰਿੜਤਾ ਵਿਅਕਤੀਤਵ ਦੇ ਉਚੇਰੀਕਰਨ ਦਾ ਇੱਕ ਵੱਡਾ ਗੁਣ ਹੈ। ਇਸ ਤੋਂ ਬਿਨਾਂ ਜੀਵਨ ਉਦੇਸ਼ ਪ੍ਰਾਪਤ ਕਰਨਾ ਮੁਸ਼ਕਿਲ ਹੈ। ਅਸੀਂ ਕੁਛ ਪ੍ਰਿੰਸੀਪਲਸ, ਕੁਛ ਸਿਧਾਂਤ ਆਪਣੇ ਅੰਦਰ ਰੱਖੇ ਹੁੰਦੇ ਕਿ ਮੈਂ ਇਸ ਹਾਲਤ ਦੇ ਵਿੱਚ ਇਹ ਕਰਨਾ ਹੀ ਨਹੀਂ, ਮੈਂ ਇਸ ਤਰੀਕੇ ਦਾ ਹੀ ਹਾਂ, ਮੈਂ ਬਹੁਤ ਪੰਕਚੁਅਲ ਹਾਂ, ਮੈਂ ਬਹੁਤ ਓਨੈਸਟ ਹਾਂ, ਠੀਕ ਹੈ। ਉਹ ਚੀਜ਼ਾਂ ਅਸੀਂ ਸਾਡੀ ਪਰਸਨੈਲਿਟੀ ਨੂੰ ਮਤਲਬ ਦ੍ਰਿੜ ਰੱਖਦੀਆਂ ਕਿ ਇਹ ਪਰਸਨ, ਸਾਨੂੰ ਕਲੀਅਰ ਹੁੰਦਾ ਕਿ this person will behave in this way in a this situation. Means Har person ਦੇ ਆਪਣੇ ਐਥਿਕਸ, ਆਪਣੇ ਰੂਲਸ, ਆਪਣੇ ਗੁਣ ਹੁੰਦੇ ਹਨ। ਅੱਗੇ ਸੋਸ਼ੇਬਿਲਿਟੀ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਇਸ ਲਈ ਵਿਅਕਤੀਤਵ ਵਿੱਚ ਸਮਾਜਿਕਤਾ ਦਾ ਮਹੱਤਵਪੂਰਨ ਹੱਥ ਹੈ। ਸਮਾਜ ਦੇ ਵਿੱਚ ਰਹਿੰਦੇ ਹੀ ਅਸੀਂ ਆਪਣੇ ਆਪ ਇੱਕ ਸਮਾਜਿਕ ਜੀਵ ਹਾਂ ਅਸੀਂ, ਇਸ ਲਈ ਸਮਾਜ ਦੇ ਵਿੱਚ ਰਹਿੰਦੇ ਹੀ ਅਸੀਂ ਆਪਣੀ ਪਰਸਨੈਲਿਟੀ ਨੂੰ ਨਿਖੇਰਦੇ ਹਾਂ, ਸਵਾਰਦੇ ਹਾਂ, ਬਦਲਦੇ ਹਾਂ ਅਤੇ ਢਾਲਦੇ ਹਾਂ। ਅੱਗੇ ਵਾਤਾਵਰਨ ਨਾਲ ਸਮਾਯੋਜਨ, ਮਤਲਬ adjustment with the environment. Personality ਹੈ ਕੀ? ਅਸੀਂ ਆਪਣੇ ਆਲੇ ਦੁਆਲੇ ਦੇ ਹਿਸਾਬ ਨਾਲ ਆਪਣੇ ਆਪ ਨੂੰ ਬਦਲ ਲੈਣਾ, ਢਾਲ ਲੈਣਾ, ਸਮਝ ਲੈਣਾ। A good personality means power of adjustment with environment. ਠੀਕ ਹੈ ਜੀ। ਤਾਂ ਇੱਕ ਚੰਗੀ ਪਰਸਨੈਲਿਟੀ ਹਾਲਾਤਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਲੈਂਦੀ ਹੈ। ਗੋਲ ਡਾਇਰੈਕਟਡ, ਟੀਚ ਟੀਚਾ ਨਿਰਦੇਸ਼ਿਤ ਹੈ। ਸਾਡਾ ਸਾਰਾ ਵਿਵਹਾਰ ਹੀ ਕਿਸੇ ਟੀਚੇ ਤੇ ਜਿਹੜਾ ਹੈਗਾ ਜਾਂ ਕਿਸੇ ਪ੍ਰੇਰਕ, ਮਤਲਬ ਮੋਟਿਵ ਦੇ ਨਾਲ ਕੇਂਦਰਿਤ ਹੈ। ਹਰੇਕ ਪਰਸਨ ਦਾ ਕੋਈ ਨਾ ਕੋਈ ਜੋ ਹੈ ਮੋਟਿਵ ਹੁੰਦਾ, ਕੋਈ ਗੋਲ ਹੁੰਦਾ, ਤਾਂ ਉਸ ਗੋਲ ਨੂੰ ਪ੍ਰਾਪਤ ਕਰਨ ਦੇ ਲਈ ਉਹ ਕੰਮ ਕਰਦਾ ਰਹਿੰਦਾ। Then cognitive, affective ਅਤੇ ਕੋਨੇਟਿਵ, ਮੀਨਸ ਗਿਆਨਾਤਮਕ ਤੁਹਾਡੇ ਦਿਮਾਗ ਨਾਲ ਸੰਬੰਧਿਤ, ਭਾਵਨਾਤਮਕ ਤੁਹਾਡੀ ਮਨ ਨਾਲ ਸੰਬੰਧਿਤ ਅਤੇ ਕੋਨੇਟਿਵ ਤੁਹਾਡੇ ਕਾਰਜ ਨਾਲ, ਤੁਹਾਡੀ ਬਾਡੀ ਵਰਕ ਨਾਲ ਸੰਬੰਧਿਤ ਜੋ ਹੈ ਇਹ ਪੱਖ ਹੈ ਤੁਹਾਡੀ ਪਰਸਨੈਲਿਟੀ ਦੇ, ਸਾਰੇ ਮਿਲ ਕੇ ਹੀ ਪਰਸਨੈਲਿਟੀ ਬਣਦੀ ਹੈ। ਅੱਗੇ ਕਿਹੜੇ ਕਿਹੜੇ ਫੈਕਟਰਸ ਪ੍ਰਭਾਵਿਤ ਕਰਦੇ ਆ ਪਰਸਨੈਲਿਟੀ ਨੂੰ? Physical factor, emotional, environmental factor ਅਤੇ ਸਾਈਕੋਲੋਜੀਕਲ ਫੈਕਟਰ। ਫਿਜ਼ੀਕਲ ਫੈਕਟਰ ਕਿਹੜੇ ਆ ਬੱਚੇ? ਫਿਜ਼ੀਕਲ ਮੀਨਸ ਇਹਦੇ ਵਿੱਚ ਕੀ ਕੀ ਕਵਰ ਹੋ ਜਾਊਗਾ? ਤੁਹਾਡੀ ਬਾਡੀ, ਫਿਜ਼ੀਓਲੋਜੀਕਲ, ਸਰੀਰ ਸਰੀਰ ਵਿਗਿਆਨਕ, then ਤੁਹਾਡੀ ਫਿਜ਼ੀਕ, ਤੁਹਾਡੀ ਬਣਤਰ, ਤੁਸੀਂ ਮੋਟੇ ਹੋ, ਪਤਲੇ ਹੋ, ਗੋਰੇ ਹੋ, ਕਾਲੇ ਹੋ, ਤੁਹਾਡਾ ਨੱਕ ਕਿਸ ਤਰ੍ਹਾਂ ਦਾ ਹੈ, ਤੁਹਾਡਾ ਫੇਸ ਕਿਸ ਤਰ੍ਹਾਂ ਦਾ ਹੈ, ਤੁਹਾਡੇ ਹੈਂਡਸ ਕਿਸ ਤਰ੍ਹਾਂ ਦੇ ਹੈ। Then ਤੁਹਾਡੀ ਫਿਜ਼ੀਕਲ ਹੈਲਥ, ਤੁਹਾਡੀ ਬਾਡੀ ਦੀ ਹੈਲਥ ਕਿਸ ਤਰੀਕੇ ਦੀ ਹੈ। ਤੰਤੂ ਪ੍ਰਣਾਲੀ ਮੀਨਸ ਤੁਹਾਡਾ ਨਰਵਸ ਸਿਸਟਮ ਕਿਸ ਤਰ੍ਹਾਂ ਦਾ ਹੈ। ਰਸਾਇਣਿਕ ਤੱਤ, ਕੈਮੀਕਲਸ ਤੁਹਾਡੀ ਬਾਡੀ ਦੇ ਅੰਦਰ ਕਿਵੇਂ ਵਰਕ ਕਰ ਰਹੇ ਹੈ। Then ਐਂਡੋਕਰਾਈਨ ਗਲੈਂਡਸ, ਵੱਖਰੇ ਵੱਖਰੇ ਗਲੈਂਡਸ ਹੈ ਸਾਡੀ ਬਾਡੀ ਦੇ ਵਿੱਚ, ਉਹ ਕਿਵੇਂ ਕੰਮ ਕਰ ਰਹੇ ਹੈ। ਬੇਟਾ, ਬਹੁਤ ਸ਼ੋਰਟ ਦੇ ਵਿੱਚ ਤੁਸੀਂ ਇਹਨੂੰ ਯਾਦ ਕਰ ਲੈਣਾ। ਮੈਂ ਮਟੀਰੀਅਲ ਸਾਰਾ ਹੀ ਪ੍ਰੋਵਾਈਡ ਕਰ ਰਹੀ ਹਾਂ। ਜਿੰਨਾ ਕਿਸੇ ਬੱਚੇ ਦੀ ਕੈਪੇਬਿਲਿਟੀ ਹੈ, ਕਪੈਸਿਟੀ ਹੈ ਲਿਖਣ ਦੀ ਅਤੇ ਯਾਦ ਕਰਨ ਦੀ, ਉਹਦੇ ਅਕੋਰਡਿੰਗ ਤੁਸੀਂ ਯਾਦ ਕਰ ਸਕਦੇ ਹੋ। ਅਗਲਾ ਹੈ ਨਰਵਸ ਸਿਸਟਮ ਐਂਡ ਡਕਟਲੈਸ। ਤੁਹਾਡਾ ਜੋ ਅੰਤਰੀ ਪ੍ਰਣਾਲੀ ਤਾਂ ਨਸ ਜਿਹੜੀਆਂ ਗਿਲਟੀਆਂ, ਉਹ ਕਿਵੇਂ ਕੰਮ ਕਰ ਰਹੀਆਂ।
ਤੰਤਰੀ ਪ੍ਰਣਾਲੀ ਦਾ ਸਿੱਧਾ ਸੰਬੰਧ ਹੈ ਸਾਡੇ ਦਿਮਾਗ ਦੇ ਨਾਲ। ਇਸ ਲਈ ਤੰਤਰੀ ਪ੍ਰਣਾਲੀ ਦੇ ਠੀਕ ਸੰਚਾਰ ਨਾਲ ਸਾਰੀਆਂ ਸਰੀਰਕ ਤੇ ਮਾਨਸਿਕ ਕਿਰਿਆਵਾਂ ਵੀ ਠੀਕ ਹੋਣਗੀਆਂ। ਮੀਨਸ ਜੇ ਸਾਡਾ ਨਰਵਸ ਸਿਸਟਮ ਠੀਕ ਹੈ ਤਾਂ ਅਸੀਂ ਠੀਕ ਰਿਐਕਟ ਕਰਾਂਗੇ, ਠੀਕ ਕੰਮ ਕਰਾਂਗੇ, ਠੀਕ ਹਰ ਚੀਜ਼ ਨੂੰ ਸਮਝਾਂਗੇ ਤੇ ਸੰਭਾਲਾਂਗੇ। ਕਲੀਅਰ? ਪਰ ਜੇ ਉਹਦੇ 'ਚ ਹੀ ਪ੍ਰੋਬਲਮਸ ਹੈ ਤਾਂ ਅਸੀਂ ਉਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ। ਇਸ ਤਰੀਕੇ ਨਾਲ ਐਂਡੋਕਰਾਈਨ ਜਿਹੜੇ ਗਲੈਂਡਸ ਗਲੈਂਡਸ ਹੈਗੇ ਹੈ, ਇਹ ਗਿਲਟੀਆਂ ਹੈ, ਇਹ ਵਿਅਕਤੀਤਵ ਦੇ ਵਿਕਾਸ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀਆਂ। ਇਹ ਨਸ ਰਹਿਤ ਗਿਲਟੀਆਂ ਵਿਅਕਤੀ ਦੇ ਹਰ ਤਰ੍ਹਾਂ ਦੇ ਵਿਕਾਸ, ਚਾਹੇ ਉਹ ਸਰੀਰਕ ਹੈ, ਚਾਹੇ ਉਹ ਬੌਧਿਕ ਹੈ, ਚਾਹੇ ਭਾਵਨਾਤਮਿਕ ਹੈ, ਚਾਹੇ ਸਮਾਜਿਕ ਹੈ, ਉਹਨਾਂ ਦੇ ਵਿੱਚ ਮਦਦ ਕਰਦੀਆਂ ਹਨ। ਜੇ ਚੰਗੀ ਤਰ੍ਹਾਂ ਕੰਮ ਕਰ ਰਹੇ ਹੈ ਇਹ ਗਲੈਂਡਸ ਤਾਂ ਅਸੀਂ ਵਧੀਆ ਪਰਸਨੈਲਿਟੀ ਦੇ ਬਣਾਂਗੇ। ਜੇ ਇਹ ਚੰਗੀ ਤਰ੍ਹਾਂ ਨਹੀਂ ਕੰਮ ਕਰ ਰਹੇ ਤਾਂ ਸਾਡੀ ਪਰਸਨੈਲਿਟੀ ਡਾਊਨ ਜਾਏਗੀ। ਅੱਗੇ ਪਿਚੂਟਰੀ ਗਲੈਂਡਸ ਬੇਟਾ, ਜੇ ਇਹ ਵਧੀਆ ਵਰਕ ਕਰ ਰਹੇ ਹੈ, ਇਹ ਵਾਲੇ ਗਲੈਂਡਸ, ਮਾਸਟਰ ਗਲੈਂਡਸ ਵੀ ਕਹਿੰਦੇ ਆ ਜਿਨ੍ਹਾਂ ਨੂੰ, ਤਾਂ ਸਾਡੀ ਜੋ ਗਰੋਥ ਅੱਛੀ ਹੋਏਗੀ, ਸਾਡਾ ਸੁਭਾਅ ਚੰਗਾ ਹੋਏਗਾ। ਪਰ ਜੇ ਅੱਛੇ ਕੰਮ ਨਹੀਂ ਕਰ ਰਹੇ ਤਾਂ ਸਾਡੀ ਗਰੋਥ ਵੀ ਚੰਗੀ ਨਹੀਂ ਹੋਏਗੀ, ਸਾਡਾ ਕੱਦ ਵੀ ਠੀਕ ਨਹੀਂ ਰਹੇਗਾ ਅਤੇ ਸਾਡਾ ਸੁਭਾਅ ਵੀ ਚਿੜਚਿੜਾ ਬਣ ਜਾਏਗਾ। ਐਸੇ ਤਰੀਕੇ ਥਾਇਰਾਇਡ ਗਲੈਂਡ, ਬਹੁਤ ਸੁਣਿਆ ਹੋਏਗਾ ਥਾਇਰਾਇਡ ਗਲੈਂਡ ਬਾਰੇ। ਜੇ ਇਹ ਸਹੀ ਨਹੀਂ ਵਰਕ ਕਰ ਰਿਹਾ ਤਾਂ ਸਾਡੀ ਮਾਨਸਿਕ ਮਾਨਸਿਕ ਸ਼ਕਤੀ, ਠੀਕ ਹੈ, ਮੈਂਟਲ ਹੈਲਥ ਸਹੀ ਨਹੀਂ ਹੋਏਗੀ। ਪਰ ਜੇ ਸਹੀ ਕੰਮ ਕਰ ਰਿਹਾ ਤਾਂ ਸਾਡੇ ਅੰਦਰ ਅਸੀਂ ਬਹੁਤ ਸਟੇਬਲ ਪਰਸਨੈਲਿਟੀ ਵਾਲੇ ਬਣ ਜਾਂਦੇ ਹਾਂ। ਨੈਕਸਟ ਵਨ, ਐਡਰਨਲ ਗਲੈਂਡਸ। ਇਸੇ ਤਰੀਕੇ ਤੁਸੀਂ ਕੋਈ ਵੀ ਦੋ ਤਿੰਨ ਗਲੈਂਡਸ ਮੈਂਸ਼ਨ ਕਰ ਸਕਦੇ ਹੋ। ਨੈਕਸਟ ਹੈ ਇਨਵਾਇਰਮੈਂਟਲ ਫੈਕਟਰਸ। ਵਾਤਾਵਰਨ ਦੇ ਨਾਲ ਸੰਬੰਧਿਤ ਕਿਹੜੇ ਕਿਹੜੇ ਫੈਕਟਰ ਹੈ? ਭੌਤਿਕ ਵਾਤਾਵਰਨ, ਠੀਕ ਹੈ ਜੀ, ਸਮਾਜਿਕ ਵਾਤਾਵਰਨ, ਘਰ ਤੇ ਪਰਿਵਾਰ। ਭੌਤਿਕ ਵਾਤਾਵਰਨ ਦਾ ਮਤਲਬ ਇਹਨਾਂ ਦੋਵਾਂ ਦਾ ਹੀ ਵਿਅਕਤੀ ਦੇ ਵਿਅਕਤੀਤਵ ਤੇ ਬਹੁਤ ਪ੍ਰਭਾਵ ਪੈਂਦਾ ਹੈ। ਭੌਤਿਕ ਵਾਤਾਵਰਨ ਵਿੱਚ ਉਸ ਸਥਾਨ ਦੀ ਭੂਗੋਲਿਕ ਸਥਿਤੀ, ਠੀਕ ਹੈ, ਮਤਲਬ ਉਹ ਕਿਸ ਜਗ੍ਹਾ 'ਤੇ ਆਪਾਂ ਰਹਿੰਦੇ ਹਾਂ, ਬਹੁਤ ਠੰਡੇ ਜਗ੍ਹਾ 'ਤੇ, ਬਹੁਤ ਗਰਮ ਜਾਂ ਅੱਤ ਦੀ ਗਰਮੀ ਅਤੇ ਅੱਤ ਦੀ ਸਰਦੀ ਪੈਂਦੀ ਹੈ, ਉਸ ਚੀਜ਼ ਦਾ ਵੀ ਸਾਡੀ ਪਰਸਨੈਲਿਟੀ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਜਿਵੇਂ ਕਿ ਐਗਜ਼ਾਮਪਲ ਦਿੱਤੀ ਹੈ, ਠੰਡੇ ਦੇਸ਼ਾਂ ਦੇ ਲੋਕ ਗੋਰੇ ਹੁੰਦੇ ਹਨ, ਤੰਦਰੁਸਤ ਹੁੰਦੇ ਹਨ ਅਤੇ ਨੀਡਰ ਹੁੰਦੇ ਹਨ ਅਤੇ ਬੁੱਧੀਮਾਨ। ਪਰ ਉਸ ਦੇ ਉਲਟ ਜਿਹੜੇ ਗਰਮ ਜਲਵਾਯੂ 'ਚ ਰਹਿੰਦੇ ਉਹ ਕਾਲੇ ਹੁੰਦੇ ਹੈ, ਆਲਸੀ ਹੈ ਅਤੇ ਘੱਟ ਮਿਹਨਤੀ। ਤੁਸੀਂ ਇੱਕ ਇੱਕ ਦੋ ਦੋ ਐਗਜ਼ਾਮਪਲ ਦੇ ਵਿੱਚ ਮੈਂਸ਼ਨ ਕਰ ਸਕਦੇ ਹੋ। ਸਮਾਜਿਕ ਵਾਤਾਵਰਨ, ਤੁਸੀਂ ਕਿਸ ਤਰੀਕੇ ਦੇ ਸਮਾਜ ਦੇ ਵਿੱਚ ਰਹਿ ਰਹੇ ਹੋ, ਤੁਹਾਡਾ ਘਰ, ਪਰਿਵਾਰ, ਗੁਆਂਢ, ਸਕੂਲ, ਸਮੂਹ, ਇਹ ਸਭ ਨਿਰਧਾਰਿਤ ਕਰਦਾ ਤੁਹਾਡੀ ਪਰਸਨੈਲਿਟੀ ਨੂੰ। ਘਰ ਦਾ ਮਾਹੌਲ ਅਤੇ ਪਰਿਵਾਰ ਦਾ ਮਾਹੌਲ ਕਿਸ ਤਰੀਕੇ ਦਾ ਹੈ, ਤੁਹਾਡਾ ਚਿੜਚਿੜਾਪਨ, ਤੁਹਾਡਾ ਸ਼ਰਮੀਲਾਪਨ, ਤੁਹਾਡੀ ਘਬਰਾਹਟ, ਕੋਮਲਤਾ, ਭਾਵੁਕਤਾ, ਇਹ ਸਭ ਤੁਸੀਂ ਫੈਮਿਲੀ ਤੋਂ ਹੀ ਗੈਟ ਕਰਦੇ ਹੋ। ਠੀਕ ਹੈ ਜੀ। ਨੈਕਸਟ ਵਨ ਹੈ ਬੱਚੇ ਗੁਆਂਢ, ਨੇਬਰਹੁੱਡ ਵੀ ਸੇਮ ਕੇਸ 'ਚ ਲਿਖ ਸਕਦੇ ਹੋ। ਸਕੂਲ ਵੀ, ਸਕੂਲ ਦੇ ਵਿੱਚ ਸਾਥੀ, ਤੁਹਾਡੇ ਟੀਚਰਸ, ਅਧਿਆਪਕਾਂ ਦਾ ਜੋ ਤੁਹਾਡੇ ਪ੍ਰਤੀ ਵਿਵਹਾਰ, ਉਹਨਾਂ ਦੀਆਂ ਮੁੱਲਾਂ, ਕਦਰਾਂ, ਕੀਮਤਾਂ ਤੁਹਾਨੂੰ ਅਫੈਕਟ ਕਰਦੀਆਂ। ਫਿਰ ਕਲਚਰਲ ਗਰੁੱਪਸ ਦੇ ਨਾਲ ਕਿੰਨਾ ਨਾਲ ਤੁਸੀਂ ਕਨੈਕਟਡ ਹੋ, ਇਹ ਵੀ ਤੁਹਾਨੂੰ ਅਫੈਕਟ ਕਰਦੇ ਹੈ। ਨੈਕਸਟ ਹੈ ਸਾਈਕੋਲੋਜੀਕਲ ਫੈਕਟਰ, ਮਤਲਬ ਮਨੋਵਿਗਿਆਨਿਕ, ਤੁਹਾਡੇ ਮਨ ਨਾਲ ਸੰਬੰਧਿਤ, ਮੀਨਸ ਇੰਟੈਲੀਜੈਂਸ, ਤੁਹਾਡੇ ਅੰਦਰ ਇੰਟੈਲੀਜੈਂਸ ਕਿੰਨੀ ਕੁ ਹੈ, ਕਿਹੜੇ ਕਿਹੜੇ ਮੋਟਿਵ ਤੁਹਾਨੂੰ ਪ੍ਰੇਰਿਤ ਕਰਦੇ ਆ ਕੰਮ ਕਰਨ ਦੇ ਲਈ, ਮੈਂਟਲ ਕਪੈਸਿਟੀਜ਼, ਚਿੰਤਨ ਕਰਨਾ, ਯਾਦ ਕਰਨਾ, ਕਲਪਨਾ ਕਰਨਾ, ਇਮੇਜਿਨ ਕਰਨਾ, ਹੈ ਨਾ, ਕ੍ਰੈਮ ਕਰਨਾ, ਲੌਜੀਕਲੀ ਗੱਲ ਕਰਨਾ, ਤੁਸੀਂ ਕਿੰਨਾ ਕਰ ਸਕਦੇ ਹੋ। ਫਿਰ ਤੁਹਾਡਾ ਇੰਟਰਸਟ ਕਿਸ ਚੀਜ਼ ਦੇ ਵਿੱਚ ਹੈ, ਤੁਹਾਡਾ ਐਟੀਟਿਊਡ, ਵਤੀਰਾ ਕਿਸ ਤਰੀਕੇ ਨਾਲ ਹੈ, ਤੁਸੀਂ ਕਿਸ ਤਰੀਕੇ ਨਾਲ ਦੂਜੇ ਵਿਅਕਤੀਆਂ ਜਾਂ ਦੂਜੇ ਵਸਤਾਂ ਨਾਲ ਡੀਲ ਕਰ ਸਕਦੇ ਹੋ। ਇਹ ਤੁਸੀਂ ਬਹੁਤ ਸ਼ੋਰਟ ਦੇ ਵਿੱਚ ਕਰ ਲੈਣੇ ਆ ਬੇਟਾ, ਫਲੋ ਚਾਰਟ ਬਣਾ ਕੇ। ਜੇ ਤੁਹਾਨੂੰ ਸਾਰੇ ਪੁਆਇੰਟਸ ਯਾਦ ਹੋ ਗਏ ਤਾਂ ਫਲੋ ਚਾਰਟ ਬਣਾ ਕੇ ਉਹਨੂੰ ਸਭ ਨੂੰ ਦੋ ਤਿੰਨ ਇੱਕ ਦੋ ਤਿੰਨ ਚਾਰ ਪੰਜ ਇੱਕ ਦੋ ਤਿੰਨ ਚਾਰ ਪੰਜ ਕਰਕੇ ਤੁਸੀਂ ਐਕਸਪਲੇਨ ਕਰ ਸਕਦੇ ਹੋ, ਠੀਕ ਹੈ। ਦੋ ਦੋ ਤਿੰਨ ਤਿੰਨ ਲਾਈਨਾਂ ਲਿਖਣੀਆਂ, ਜ਼ਿਆਦਾ ਨਹੀਂ ਲਿਖਣੀਆਂ। ਅੱਗੇ ਬਹੁਤ important topic, types of personality, sorry. ਹਾਂ, ਜੁੰਗ ਦੇ ਅਕੋਰਡਿੰਗ ਤੁਹਾਨੂੰ ਤੁਹਾਡੇ ਸਿਲੇਬਸ ਦੇ ਵਿੱਚ ਤਿੰਨ ਟਾਈਪਸ ਹੀ ਹੈ ਸਿਰਫ, introvert, extrovert and ambivert. Otherwise personality ਦੀਆਂ ਬਹੁਤ ਜ਼ਿਆਦਾ ਟਾਈਪਸ ਨੇ, ਪਰ ਅਸੀਂ ਸਿਲੇਬਸ ਨੂੰ ਹੀ ਦੇਖਾਂਗੇ। ਤਾਂ ਕਾਰਲ ਜੁੰਗ, ਜੋ ਕਿ ਸਵਿਟਜ਼ਰਲੈਂਡ ਦੇ ਉੱਘੇ ਮਨੋਵਿਗਿਆਨਿਕ, ਇਹ ਜ਼ਰੂਰ ਲਿਖ ਕੇ ਆਉਣਾ ਹੈ। ਕਿੱਥੋਂ ਦੇ? ਸਵਿਟਜ਼ਰਲੈਂਡ ਦੇ। ਉੱਘੇ ਮਤਲਬ ਬਹੁਤ ਮਸ਼ਹੂਰ, ਮਨੋਵਿਗਿਆਨਿਕ ਮਤਲਬ ਸਾਈਕੋਲੋਜਿਸਟ, ਠੀਕ ਹੈ। ਕਾਰਲ ਯੁੰਗ ਨੇ ਯੁੰਗ ਨੇ ਵਿਅਕਤੀਤਵ ਦੇ ਵਿਵਹਾਰ ਤੇ ਮਨੋਵ੍ਰਿੱਤੀ ਨੂੰ ਆਧਾਰ ਬਣਾ ਕੇ ਤਿੰਨ ਵਰਗ ਬਣਾਏ। ਇੱਕ ਇੰਟਰੋਵਰਟ, ਇਨ ਮਤਲਬ ਅੰਤਰ, ਅੰਤਰਮੁਖੀ, ਐਕਸਟਰੋਵਰਟ ਮਤਲਬ ਬਾਹਰ, ਐਕਸ ਮਤਲਬ ਬਾਹਰ, ਮੱਧਮੁਖੀ ਮਤਲਬ ਐਂਬੀਵਰਟ। ਹਾਂਜੀ, ਅੰਤਰਮੁਖੀ ਮਤਲਬ ਇਹ ਇਹ ਅਜਿਹੇ ਵਿਅਕਤੀ ਹਨ, ਇਹਨਾਂ ਨੂੰ ਤੁਸੀਂ ਪੁਆਇੰਟਸ ਬਣਾ ਕੇ ਵੀ ਲਿਖ ਸਕਦੇ ਹੋ। ਜੋ ਇੰਗਲਿਸ਼ ਦੇ ਵਿੱਚ ਨੋਟਸ ਨੇ, ਜੋ ਇੰਗਲਿਸ਼ ਦੇ ਵਿੱਚ ਬੇਟਾ ਨੋਟਸ ਹੈ, ਉਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਇੱਕ ਦੋ ਤਿੰਨ ਚਾਰ ਇਸ ਤਰੀਕੇ ਨਾਲ ਪੁਆਇੰਟਸ ਬਣਾਏ ਹੈ। ਤੁਸੀਂ ਉਹ ਵੀਡੀਓ ਵੀ ਜ਼ਰੂਰ ਵਾਚ ਕਰੋ, ਉਹਦੇ 'ਚ ਮੈਂ ਬਹੁਤ ਅੱਛੀਆਂ ਐਗਜ਼ਾਮਪਲਸ ਦਿੱਤੀਆਂ, ਕਿਉਂਕਿ ਇਹ ਵੀਡੀਓ ਮੈਂ ਬਹੁਤ ਘੱਟ ਸਮੇਂ ਦੇ ਵਿੱਚ ਤੇ ਬਹੁਤ ਤੇਜ਼ੀ ਨਾਲ ਮੈਨੂੰ ਬਣਾਉਣੀ ਪੈ ਰਹੀ ਹੈ, because ਤੁਹਾਡਾ ਕੱਲ੍ਹ ਐਗਜ਼ਾਮ ਹੈ, ਠੀਕ ਹੈ। ਪਰ ਤੁਸੀਂ ਇੰਗਲਿਸ਼ ਮੀਡੀਅਮ ਵਾਲੀ ਵੀਡੀਓ ਵੀ ਜ਼ਰੂਰ ਦੇਖੋ, ਉਹਦੇ ਵਿੱਚ ਤੁਹਾਨੂੰ ਐਗਜ਼ਾਮਪਲਸ ਮਿਲਣਗੀਆਂ, ਜ਼ਿਆਦਾ ਕਲੈਰੀਫਿਕੇਸ਼ਨ ਮਿਲੇਗੀ, ਠੀਕ ਹੈ। ਤੇ ਪੇਪਰ ਕਰਨਾ ਕਿਵੇਂ ਹੈ, ਉਸ ਵੀਡੀਓ ਦੇ ਵਿੱਚ ਜ਼ਿਆਦਾ ਵਧੀਆ ਤਰੀਕੇ ਨਾਲ ਹੈਂਡ ਰਿਟਨ ਨੋਟਸ ਅਪਲੋਡਡ ਹੈ, ਉਹ ਜ਼ਰੂਰ ਦੇਖਣੀ ਹੈ ਤੁਸੀਂ, ਠੀਕ ਹੈ। ਹੁਣ ਇਹਦੇ ਵਿੱਚ ਅੰਤਰਮੁਖੀ ਕੌਣ ਆ? ਜਿਹੜੇ ਕਿ ਅੰਦਰ ਹੀ ਰਹਿੰਦੇ ਆ, ਬਾਹਰਲੀ ਦੁਨੀਆ ਤੋਂ ਮੂੰਹ ਤੋੜ ਲੈਂਦੇ ਆ, ਮਤਲਬ ਉਹਨਾਂ ਨੂੰ ਬਾਹਰ ਜਾਣਾ ਪਸੰਦ ਨਹੀਂ, ਲੋਕਾਂ 'ਚ ਵਿਚਰਨਾ ਪਸੰਦ ਨਹੀਂ। ਉਹਨਾਂ ਦੇ ਸੁਭਾਅ ਵਿੱਚ ਚੁੱਪ, ਸ਼ਰਮ, ਤਨਹਾਈ, ਵਖਰੇਵੇਂ ਆਦਿ ਇਹ ਸਭ ਹੁੰਦੇ ਹਨ। ਉਹ ਲੋਕਾਂ ਨਾਲ ਘੱਟ, ਬਹੁਤ ਘੱਟ ਮਿਲਦੇ ਜੁਲਦੇ ਹੈ, ਸੋਚਦੇ, ਥਿੰਕਿੰਗ ਬਹੁਤ ਕਰਦੇ ਹੈ ਅਤੇ ਬੋਲਦੇ ਵੀ ਬਹੁਤ ਘੱਟ ਹੈ। ਉਹ ਕੀ ਹੁੰਦੇ ਆ? ਸ਼ਰਮੀਲੇ, ਸ਼ਾਈ ਨੇਚਰ ਦੇ ਹੁੰਦੇ ਹਨ। ਆਤਮ ਕੇਂਦਰਿਤ, ਸੈਲਫ ਸੈਂਟਰਡ, ਆਤਮ ਕੇਂਦਰਿਤ ਮਤਲਬ ਸੈਲਫ ਸੈਂਟਰਡ ਹੁੰਦੇ ਆ ਬੇਟੇ, ਠੀਕ ਹੈ ਜੀ। ਨੈਕਸਟ ਵਨ ਹੈ, ਸੋਚਦੇ ਬਹੁਤ ਹੈ, ਬੋਲਦੇ ਘੱਟ ਹੈ, ਠੀਕ ਹੈ।
ਆਤਮ ਸੁਚੇਤ, ਸੈਲਫ ਅਵੇਅਰ, ਅਸਮਾਜਿਕ, ਅਨਸੋਸ਼ਲ ਹੁੰਦੇ ਹਨ। Unsocial, they are not social, fine. ਉਹ ਤੋਂ ਬਾਅਦ ਨੀਡਰ ਕੰਮ ਘੱਟ ਕਰਦੇ ਹੈ, ਤਾਂ ਚਿੰਤਨ ਜ਼ਿਆਦਾ ਕਰਦੇ ਹੈ, ਲਿਖਦੇ ਜ਼ਿਆਦਾ ਹੈ ਅਤੇ ਆਪਣੇ ਅੰਦਰੂਨੀ ਸੰਸਾਰ ਵਿੱਚ ਹੀ ਆਪਣੇ ਆਪ 'ਚ ਹੀ ਰੁੱਝੇ ਰਹਿੰਦੇ ਹੈ। ਦੂਸਰਿਆਂ ਦੀ ਸੰਗਤ ਦਾ ਘੱਟ ਆਨੰਦ ਮਾਣਦੇ ਹੈ। ਦੂਜਿਆਂ ਨਾਲ ਬੈਠ ਕੇ ਉਹਨਾਂ ਨੂੰ ਬਹੁਤ ਘਬਰਾਹਟ ਮਹਿਸੂਸ ਹੁੰਦੀ ਹੈ। ਅਜਿਹੇ ਵਿਅਕਤੀ ਕੀ ਬਣ ਸਕਦੇ ਹੈ? ਚੰਗੇ ਵਿਗਿਆਨੀ, ਫਿਲਾਸਫਰ, then ਚਿੱਤਰਕਾਰ, ਸ਼ਿਲਪਕਾਰ। ਬਾਹਰਮੁਖੀ ਇਸ ਤੋਂ ਬਿਲਕੁਲ ਉਲਟ ਹੈ। ਉਹ ਮਿਲਣਸਾਰ ਹੁੰਦੇ ਹੈ, ਸਹਿਯੋਗੀ ਸੁਭਾਅ ਦੇ ਹੈ, ਚਿੰਤਾਵਾਂ ਨਹੀਂ ਕਰਦੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕੀ ਦੁਨੀਆ ਕਿੱਥੇ ਚੱਲਦੀ ਪਈ ਹੈ, ਕਿੱਥੇ ਨਹੀਂ, ਮਸਤ ਰਹਿੰਦੇ ਆ, ਹੈ ਨਾ? ਸੰਸਾਰ ਵੱਲ ਕੇਂਦਰਿਤ ਨਹੀਂ ਰਹਿੰਦੇ। ਦੂਜਿਆਂ ਪ੍ਰਤੀ ਉਹਨਾਂ ਦਾ ਵਿਵਹਾਰ ਬਹੁਤ ਮਿੱਤਰਤਾਪੂਰਨ ਹੁੰਦਾ ਹੈ। ਚੰਗੇ ਨੇਤਾ ਬਣ ਸਕਦੇ ਇਹੋ ਜਿਹੇ ਵਿਅਕਤੀ, ਸੋਸ਼ਲ ਵਰਕਰ, ਸਮਾਜਿਕ ਕਾਰਜਕਰਤਾ, ਕਿਉਂਕਿ ਉਹ ਸਮਾਜ ਦੇ ਮਾਮਲਿਆਂ ਦੇ ਵਿੱਚ ਬਹੁਤ ਰੁੱਝੇ ਰਹਿੰਦੇ ਹੈ। ਸਮਾਜਿਕ ਕੰਮਾਂ ਕਰਕੇ ਉਹ ਮਿਲਣਸਾਰ, ਚੰਗੇ ਬੁਲਾਰੇ, ਚੰਗੀ ਦੋਸਤੀ ਕਰਨ ਵਾਲੇ ਅਤੇ ਚੰਗੀ ਦੋਸਤੀ ਨਿਭਾਉਣ ਵਾਲੇ ਬਣਦੇ ਹੈ। ਉਹ ਚਿੰਤਾ ਰਹਿਤ ਰਹਿੰਦੇ ਆ ਅਤੇ ਹਸਮੁਖ ਰਹਿੰਦੇ ਹੈ। ਠੀਕ ਹੈ, ਪੁਆਇੰਟਸ ਬਣਾਉਣੇ ਆ ਬੇਟਾ ਤੁਸੀਂ, ਵੱਧ ਤੋਂ ਵੱਧ ਵੀਹ ਪੁਆਇੰਟਸ ਬਣ ਸਕਦੇ ਇਹਨਾਂ ਲਾਈਨਸ ਦੇ। ਠੀਕ ਹੈ, ਸਮਾਜ ਸੇਵੀ ਹੈ, ਸਿਆਸਤ, ਪੋਲੀਟੀਸ਼ੀਅਨ ਬਣਦੇ ਹੈ, ਬਿਜ਼ਨਸਮੈਨ ਬਣਦੇ ਹੈ, ਅਫਸਰ ਬਣਦੇ ਹੈ, ਲੋਕਾਚਾਰੀ ਵਾਲੇ ਕੰਮ ਕਰਦੇ ਹੈ, ਬਹੁਤ ਸਮਾਗਮਾਂ ਦੇ ਵਿੱਚ ਸ਼ਾਮਿਲ ਹੁੰਦੇ ਹੈ ਅਤੇ ਭਿੰਨ ਭਿੰਨ ਪ੍ਰਕਾਰ ਦੀਆਂ ਸੰਸਥਾਵਾਂ ਖੋਲ੍ਹਦੇ ਹੈ। ਹੁਣ ਐਂਬੀਵਰਟ। ਐਂਬੀਵਰਟ ਕੌਣ ਹੈ? ਜਿਹੜੇ ਕਿ ਦੋਨਾਂ ਦਾ ਮਿਕਸ ਹੈ, ਇੰਟਰੋ ਅਤੇ ਐਕਸਟਰੋ। ਐਂਬੀਵਰਟ ਨੂੰ ਅਸੀਂ ਮੱਧ ਮੁਖੀ ਵੀ ਕਹਿੰਦੇ ਹਾਂ, ਜਿਹੜੇ ਕਿ ਮੱਧ ਮਤਲਬ ਵਿਚਕਾਰ ਹੈ, ਨਾ ਇੰਟਰੋਵਰਟ ਹੈ ਨਾ ਐਕਸਟਰੋਵਰਟ ਹੈ। ਉਹ ਵਿਅਕਤੀ ਨਾ ਪੂਰਨ ਰੂਪ ਪੂਰਨ ਰੂਪ 'ਤੇ ਅੰਦਰ ਰਹਿੰਦੇ, ਨਾ ਪੂਰਨ ਰੂਪ 'ਤੇ ਬਾਹਰ, ਮਤਲਬ ਮਿਕਸ ਜੇ ਹੈ। ਉਹ ਲੋਕਾਂ ਦੇ ਵਿੱਚ ਸੰਤੁਲਿਤ ਬਣਾ ਕੇ ਰੱਖਿਆ। ਉਹ ਲੋਕਾਂ ਦੇ ਵਿੱਚ ਵਿਚਰਦੇ ਵੀ ਹੈ ਪਰ ਬਹੁਤਾ ਨਹੀਂ ਵਿਚਰਦੇ। ਠੀਕ ਹੈ, ਉਹ ਬੋਲਦੇ ਵੀ ਹੈ ਪਰ ਬਹੁਤਾ ਨਹੀਂ ਬੋਲਦੇ, ਉਹ ਇੰਟਰਫੇਅਰ ਨਹੀਂ ਕਰਦੇ ਬਹੁਤਾ ਸਾਰਿਆਂ ਦੇ ਵਿੱਚ। ਇਸ ਕਰਕੇ ਮੱਧ ਮੁਖੀ ਜਿਹੜੇ ਦੋਨਾਂ ਦਾ ਮਿਕਸ ਹੈ। ਅਤੇ ਕੋਈ ਵੀ ਇਨਸਾਨ, ਅਸੀਂ ਇਹ ਨਹੀਂ ਕਹਿ ਸਕਦੇ ਇੰਟਰੋਵਰਟ ਹੈ, ਇਹ ਐਕਸਟਰੋਵਰਟ ਹੈ। ਹਰ ਇਨਸਾਨ ਸਮੇਂ ਦੇ ਹਿਸਾਬ ਨਾਲ, ਸੰਗਤ ਦੇ ਹਿਸਾਬ ਨਾਲ, ਸਿਚੁਏਸ਼ਨ ਦੇ ਹਿਸਾਬ ਨਾਲ ਅੰਤਰਮੁਖੀ ਹੋ ਸਕਦਾ ਹੈ, ਬਾਹਰਮੁਖੀ ਹੋ ਸਕਦਾ ਹੈ ਅਤੇ ਮੋਸਟ ਪ੍ਰੋਬੇਬਲੀ ਕਾਫੀ ਜਣੇ ਮੱਧਮੁਖੀ ਹੀ ਹੁੰਦੇ ਹਨ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੀ ਹੈਲਪ ਕਰੇਗੀ ਤੁਹਾਨੂੰ ਯਾਦ ਕਰਨ ਦੇ ਵਿੱਚ ਪੰਜਾਬੀ ਦੇ ਵਿੱਚ। ਬੇਟਾ, ਇੰਗਲਿਸ਼ ਦੀ ਵੀਡੀਓ ਜ਼ਰੂਰ ਦੇਖਣੀ ਹੈ, ਫਿਰ ਮੈਂ ਬਾਰ-ਬਾਰ ਕਹਿ ਰਹੀ ਹਾਂ, ਉੱਥੋਂ ਤੁਹਾਨੂੰ ਪਤਾ ਲੱਗੇਗਾ how to attempt in exam. ਠੀਕ ਹੈ, because ਇਹ ਹੈਂਡ ਰਿਟਨ ਨੋਟਸ ਨਹੀਂ ਹੈ, ਮੈਂ ਬੁੱਕ ਤੋਂ ਡਾਇਰੈਕਟਲੀ ਕਰਵਾ ਰਹੀ ਹਾਂ। ਬਿਲਕੁਲ ਵੀ ਟਾਈਮ ਨਹੀਂ ਸੀਗਾ, ਪਰ ਮੈਨੂੰ ਪਤਾ ਹੈ ਪੰਜਾਬੀ ਦੇ ਵਿੱਚ ਤੁਹਾਨੂੰ ਨੋਟਸ ਚਾਹੀਦੇ ਹੈ, ਇਸ ਲਈ please follow that video also. Thank you, God bless you.